ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ ਅੰਦਰ ਲਾ ਦਿੱਤਾ ਜਾਵੇ ਤਾਂ ਕਿ ਵਿਪੱਖਸ਼ ਇੱਥੇ ਬੈਠਾ ਰਹੇ ਤੇ ਸੁਣੇ ਉਹ ਭੱਜੇ ਨਾ ਆਮ ਤੌਰ ਤੇ ਕੀ ਹੁੰਦਾ ਇਲਜ਼ਾਮ ਲੱਗਦਾ ਸੱਤਾਧਾਰੀਆਂ ਤੇ ਕਿ ਵਿਰੋਧੀਆਂ ਨੂੰ ਚਾਕੇ ਬਾਹਰ ਮਾਰਦੇ ਆ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਮੈਂ ਤੁਹਾਨੂੰ ਲੋਕ ਗਿਫਟ ਕਰ ਰਿਹਾ ਕਿ ਵਿਰੋਧੀਆਂ ਨੂੰ ਬਾਹਰ ਨਹੀਂ ਹੰ ਲੈਣਾ ਇੱਥੇ ਬੈਠ ਕੇ ਸੁਣਨ ਉਹ ਸੱਚ ਸੱਚ ਸੁਣਿਓ ਇਹ तो है जिंदा कदों तो ला मैं चुप ब... तु, फिकर ना करो फिकर ना एक मिनट एक बैठो बैठो, बैठो। तो आ, करके जिंदा लाना ही है बहाना लभ के भजन भजनो बैठो मैं करता है ਕਿ ਜਿਹੜਾ ਵਿਪੱਖਸ਼ ਹੈ ਉਹ ਵੀ ਜ਼ਿੰਮੇਵਾਰੀ ਨਾਲ ਕਿਉਂਕਿ ਇੱਥੇ ਸੁਣਨ ਲਈ ਬੈਠ ਕਰਨ ਲਈ ਭੇਜਿਆ ਗਿਆ ਉਹ ਇੱਥੇ ਬੈਠ ਕੇ ਸੁਣਨਗੇ ਮੈਂ ਤਾਂ ਅਕੂ ਕਹਦਾ ਜੀ ਮੁੱਖ ਮੰਤਰੀ ਸਾਹਿਬ ਜਦੋਂ ਇੱਕ ਵਾਰੀ ਤਾਲਾ ਕੋ ਲਾ ਹੀ ਸਕਦਾ ਜੀ ਮੁੱਖ ਮੰਤਰੀ ਸਾਹਿਬ ਸਰ ਮੈਂ ਇੱਕ ਹੋਰ ਦੇਵਾ ਇੱਕ ਇੱਕ ਹੋਰ ਦੇ ਦੇ ਨੇ ਇਹਨੇ ਜੀਬ ਤੇ ਲਾ ਦੋ ਬੋਲਣੀ ਨਹੀਂ ਦਿੰਦੇ ਕਿਸੇ ਨੂੰ ਬੋਲਣੀ ਨਹੀਂ ਦਿੰਦੇ ਕਿਸੇ ਨੂੰ ਮੇਰਾ ਮੇਰੀ ਵਾਰੀ ਹੈ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ ਜਦੋਂ ਤੁਹਾਡੀ 바ਰੀ ਆਈ ਤਾਂ ਬੋਲ ਪਿਓ ਆਹ ਤਰੀਕਾ ਆਹ ਤਰੀਕਾ ਆਈਵਾ ਸਾਹਿਬ ਤੁਸੀਂ ਬੈਠੋ ਤੁਸੀਂ ਇੱੱਦੀ ਠੀਕ ਹੋਣਾ ਤੁਸੀਂ ਇੱੱਦੀ ਠੀਕ ਹੋਣਾ ਭਾਈ ਸਾਹਿਬ ਸਪੀਕਰ ਕੀ ਵਾਲਵਲ ਸਪੀਕਰ ਕੋਈ ਪਾਵਰ ਹੈ ਤਾਲਾ ਮੁੱਖ ਮੰਤਰੀ ਸਾਹਿਬ ਨੂੰ ਬੋਲੋ ਉਹ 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 ਕਸਟੋਡੀਅਨ ਆਫ ਦਾ ਹਾਊਸ ਨੇ ਕਸਟੋਡੀਅਨ ਆਫ ਦਾ ਹਾਊਸ ਕੋਈ ਪਾਵਰ ਚਲੋ ਫਿਰ ਲੋ ਪਾਵਰ ਕੋ ਪੋਟੇ ਇਸ ਕਾਈਂਡ ਤੁਸੀਂ ਬੈਠੋ ਜੀ ਸਪੀਕਰ ਸਾਹਿਬ ਤੁਸੀਂ ਬੈਠੋ ਉਹਨਾਂ ਦੀ ਗੱਲ ਆ ਗਈ ਹੈ ਇਹ ਵੇ ਇਹ ਆਪਦੀ ਗੱਲ ਕਹਿ ਕੇ ਭੱਜ ਜੇ ਮੁਖਮਤ ਜੀ ਸਾਹਿਬ ਬੋਲੋ ਪੰਜਾਬ ਦਾ ਪੰਜਾਬ ਦੀਆਂ ਸਰਹੱਦਾਂ 'ਤੇ ਗੋਲੀਆਂ ਚੱਲਦੇ ਨੇ ਬੋਲੋ ਤੇ ਉਹੀ ਗੋਲੀਆਂ ਤਾਂ 1.5 ਸਾਲ 1.5 ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ 1.5 ਸਾਲ ਉਦੋਂ ਵੀ ਚੱਲੀਆਂ ਸੀ ਤੇ ਉਦੋਂ ਤੁਸੀਂ ਕਿੰਨੀਆਂ ਕਿ ਚਿੱਠੀਆਂ ਲਿਖੀਆਂ ਸੀ ਉਹ ਇਜਾਜ਼ਤ ਤੋਂ ਬਾਅਦ ਜੋ ਵੀ ਕੁਝ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਲਾਉਂਦੇ ਸੀ ਘਰੇ ਜਾ ਕੇ ਮੀਟਰ ਨੂੰ ਦਰਕਾ ਲਾਉਂਦੇ ਸੀ ਤੇ ਕਦੇ ਕਿਸਾਨਾਂ ਬਾਰੇ ਗੱਲ ਕੀਤੀ ਕਦੇ ਉਦੋਂ 1.5 ਸਾਲ 726 726 ਮਰਵਾਤੇ ਕਦੇ ਸ਼ਰਾਂਝਲੀ ਦਵਾਈ ਕਦੇ ਸ਼ਰਾਂਝਲੀ ਦਵਾਈ 726 ਨੂੰ ਹੁਣ ਇਹਨਾਂ ਨੂੰ ਪਿਆਰ ਆ ਗਿਆ ਹੁਣ ਸੀਮ ਸਾਹਿਬ ਚੇਅਰ ਨੂੰ ਅਡਰੈਸ ਕਰਨਗੇ ਬਟਾ ਚੇਅਰ ਨੂੰ ਬੈਠੋ ਜੀ ਰਾਜਾ ਸਾਹਿਬ ਬੈਠੋ ਬੈਠੋ ਚਲ ਚਲ ਜਿੰਦਰਾ ਸਰ ਮਾਸਲ ਇਹ ਭੱਜਣਗੇ ਇਹ ਭੱਜਣਗੇ ਹੁਣ ਭੱਜਣਗੇ ਇਹ ਭੱਜਣਗੇ ਤੁਸੀਂ ਭਜੋ ਬੈਠੋ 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 ਬੈਠਾ ਜੀ ਬੈਠੋ ਬੈਠੋ ਜੀ ਸੀਐਮ ਸਾਹਿਬ ਕੰਟੀਨਿਊ ਕਰੋਗੇ ਪੰਜਾਬ ਦੇ ਹੱਕਾਂ ਨੂੰ ਉਹ ਪਤਾ ਲੱਗ ਜਾਊਗਾ ਪਤਾ ਲੱਗ ਉਹ ਸੋਨੇ ਦੇ ਬਿਸਕਟਾਂ ਲਿਓ ਸੋਨੇ ਦੇ ਬਿਸਕਟਾਂ ਲਿਓ ਚਲੋ ਗੱਲ ਕਰਦੇ ਆਂ ਬੈਠੋ ਹਾਂਜੀ ਤੁਸੀਂ ਭੱਜ ਜਾਨੇ ਹੋ ਤੁਸੀਂ ਭੱਜ ਜਾਨੇ ਹੋ ਤੁਸੀਂ ਗਵਰਨਰ ਦਾ ਪੱਸ਼ਾ ਨਹੀਂ ਦੇਣ ਦਿੱਤਾ ਤੁਸੀਂ ਭੱਜ ਜਾਨੇ ਹੋ ਤੁਸੀਂ ਆਪ ਬੋਲ ਕੇ ਭੱਜ ਜਾਨੇ ਹੋ ਆ ਬੰਦ ਕਰੋ ਮੇਰੇ ਕੋਲ ਹਾਲੋ ਇੱਧਰ ਵੀ ਲਾਓ ਇੱਧਰ ਵੀ ਲਾਓ ਹਾਂਜੀ ਸਪੀਕਰ ਸਾਹਿਬ ਇੱਧਰ ਵੀ ਲਾਓ ਇੱਧਰ ਵੀ ਲਾਓ ਮੈਂ ਕਹਿੰਦਾ ਇੱਧਰ ਵੀ ਲਾਓ ਸਾਡਾ ਵੀ ਨਹੀਂ ਕੋਈ ਜਾਂਦਾ ਆਂ ਮੇਰੇ ਕੋਲੇ ਅਵਲ ਖੁਰਾਨੇ ਦੀਆਂ ਫਾਈਲਾਂ ਪਈਆਂ ਅਵਲ ਖੁਰਾਨੇ ਦੀਆਂ ਫਾਈਲਾਂ ਪਈਆਂ ਬੈਠੋ ਬੈਠੋ ਬੈਠ ਕੇ ਸੁਣਨਾ ਹੈ ਬੈਠੋ ਬੈਠੋ ਸਪੀਕਰ ਸਾਹਿਬ ਸਪੀਕਰ ਸਾਹਿਬ ਬੋਲਣ ਬੋਲਣ ਸਾਰੇ ਮਾਣਯੋਗ ਮੈਂਬਰਾਂ ਨੂੰ ਕਹਿੰਦੇ ਕੀ ਆਪਣੀਆਂ ਆਪਣੀਆਂ ਸੀਟਾਂ ਤੇ ਬੈਠੋ ਤੁਹਾਡੀ ਬਾਰੀ ਆਈ ਤੁਸੀਂ ਬੋਲ ਬੋਲਣ ਸਾਰੇ ਮਾਜਮਦਾਰ ਸਭਾ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੀ ਆਪਣੀ ਸੀਟਾਂ ਤੇ ਬੈਠਣ ਬੈਠੋ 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 ਜੀ ਬੈਠੋ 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 ਨੋ ਨੋ ਬੈਠੋ ਬੈਠੋ ਤੁਸੀਂ ਬੈਠੋ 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 ਜਦੋਂ ਬੋਲੇ ਜਿਹੜੀ ਆਉਗੀ ਉਹਦਾ ਬੋਲੋ ਸੀਐਮ ਸਾਹਿਬ ਬੋਲਦੇ ਕੀ ਬੋਲੋ ਇੱਕ ਮੈਨੂੰ ਸਪੀਕਰ ਸਾਹਿਬ ਸਪੀਕਰ ਸਾਹਿਬ ਜਿੰਦੇ ਹੋ ਜਾ ਮਟੀਰੀਅਲ ਆ ਗਿਆ ਭਰਾਣਾ ਆ ਮਟੀਰੀਅਲ ਥਾੜਾ ਬੈਠੋ ਤੁਸੀਂ ਜੋ ਵੀ ਕੋਈ ਸ਼ਹਿਰ ਦੀ ਯਾਦ ਤੋਂ ਬਿਨਾ ਗਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਹਾਂਜੀ ਜੀ ਕਿਉਂਕਿ ਕਿਉਂਕਿ ਤੁਸੀਂ ਭੱਜਦੇ ਹੋ ਕਿਉਂਕਿ ਤੁਸੀਂ ਭੱਜਦੇ ਹੋ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਜਾਂ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ ਇੱਥੇ ਬੈਠਣ ਵਾਸਤੇ ਭੇਜਿਆ ਲੋਕਤੰਤਰ 'ਚ ਵਿਪੱਖ ਹੋਵੇ ਤਾਂ ਲੋਕਤੰਤਰ ਤੁਹਾਨੂੰ ਲੋਕਾਂ ਨੇ वाते नहीं भेजा हाँ जी बैठो फिर बैठो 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 बैठो, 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 बैठो। ने मान योग मुख्यमंत्री साहब मैं मैं सारे मान योग मैंबर साहब बेनती करता एक बार अपनी सीटा बैठन, जी बैठो जी बैठो बैठो बैठो, बैठो जी बैठो सारे बाजर बैठो लाल लुटती गाने तो, तो लैके सारे साथी सारे बाजी गल कर लुट थोडे मुंहो लुट चंकी लगती है पर मुख्यमंत्री साहब

अपनी अपने सीटा ने तो बिराजमान हो अपने अपने सीटा ने तो बिराजमान होटा बैठो जी तुम सीटा में बैठो जी तीन बैठोगे बाजवा साहब प्लीज बैठो ਹੀ ਗੱਲ ਸਪੀਕਰ ਸਾਹਿਬ ਨੇ ਉਹ ਸਪੀਕਰ ਸਾਹਿਬ ਨੇ ਜਿਹਨੂੰ ਮਾਦੀ ਕਹਿ ਦੇਣ ਡਸਟੋਡੀਅਨ ਨੇ ਉਹ ਬਾਜਵਾ ਸਾਹਿਬ ਕੋਈ ਗੱਲ ਮੰਨਦੇ ਨਹੀਂ ਨਾ ਪਹਿਲੇ ਮਾੜੀਓ ਮੁਖਤਰੀ ਸਾਹਿਬ ਲੀਡਰ ਆਫ ਦੀ ਹਾਊਸ ਨੇ ਬੋਲ ਸਕਦੇ ਨੇ ਲੈ ਦੇ ਮੁਖਲੀ ਹਕਮਤ ਤਈ ਸਾਹਿਬ ਆਪਣੀ ਗੱਲ ਪੂਰੀ ਰੱਖਣ ਦਿਓ ਲੋਕ ਸੁਧ ਰਹੇ ਹੋ ਤੁਹਾਨੂੰ ਪਤਾ ਹੈ ਕਿ ਰਾਜਪਾਲ ਦਾ ਭਾਸ਼ਣ ਦਿੱਤਾ ਨਹੀਂ ਕੀਤਾ ਹੁੰਦਾ ਰਾਸ਼ਟਰਪਤੀ ਦਾ ਭਾਸ਼ਣ ਦਿੱਤਾ ਨਹੀਂ ਕੀਤਾ ਹੁੰਦਾ ਮੁਖਤਰੀ ਸਾਹਿਬ ਆਪਣੀ ਗੱਲ ਪੂਰੀ ਕਰਦਾ ਅੱਜ ਪੜੂੰਗਾ ਇਹਨੂੰ ਪੜੂੰਗਾ ਚਲੋ ਐ ਕਰੋ ਆਹੀ ਹੀ ਇਹ ਡਿਬੇਟ ਕਰਨੀ ਹੈ ਬੈਠੋ ਬੈਠੋ ਜਿੱਥੇ ਝੂਠ ਹੋਆ ਟੋਕ ਦਿਓ ਜਿੱਥੇ ਝੂਠ ਹੋਇਆ ਟੋਕ ਦਿਓ

अपन अपन सीटा उराजपान होटा बैठो बंद नाम भी ला देंगे बंदा का नाम भी ला देंगे मैं दसूंगा सारा कुछ मैं गा यार बैठो बैठो जाना नी और जाना ਹੁਣ ਜਾਣਾ ਨਹੀਂ ਬੈਠੋ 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 ਫਿਰ ਬੈਠੋ ਉਹ ਹਮੇਸ਼ਾ ਸਾਰੇ ਸਾਰੇ ਮੈਂਬਰ ਸਭਾ ਨੂੰ ਬੇਨਤੀ ਕਰਦਾ ਕਿ ਬੈਠਣਗੇ ਸਾਰੇ ਮੈਂਬਰ ਸਭਾ ਤਾਂ ਕਿ ਆਪਣੇ ਕਿਤੇ ਨਾ ਬੈਠਣਗੇ ਉਹਨਾਂ ਨੇ ਕਿਹਾ ਤੇ ਬੈਠੋ ਯਾਰ ਬੈਠੋ ਸਾਰੇ ਮੈਂਬਰ ਸਭਾ ਆਪਣੀ ਆਪਣੀ ਸੀਟਾਂ ਤੇ ਬੈਠਣਗੇ ਸਾਰੇ ਮੈਂਬਰ ਸਭਾ ਆਪਣੀ ਆਪਣੀ ਸੀਟਾਂ ਤੇ ਬੈਠਣਗੇ ਤੁਸੀਂ ਬੈਠੋ

ਹਫੀਕੇ ਦੀ ਗੱਲ ਕਰੀ। ਇਹ ਕਾਹਦੀ ਨਮਕਰੀ ਸੀ? ਤੁਸੀਂ ਰਾਸ਼ਟਰਪਤੀ ਰਾ ਤੇ ਗਵਰਨਰ ਦਾ ਭਾਸ਼ਣ ਡਿਸਿਪਲਿਨ ਕਰਾਉਂਦੇ। ਚੱਕ ਕੇ ਆ ਗਏ ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ। ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ ਉਹਦੇ। ਕਿਸਾਨਾਂ ਦਾ 헤ਜ ਆ ਗਿਆ। ਕੇਰ ਨੂੰ ਡਰੈਸ ਕਿਤੇ ਜਾਓ। ਸਪੀਕਰ ਸਾਹਿਬ ਇਹਨਾਂ ਦੀ ਮੰਗ ਕੀ ਸੀ ਕਿ ਪਹਿਲਾਂ ਕਿਸਾਨਾਂ ਨੂੰ ਸ਼ੁਭਕਰਨ ਨੂੰ ਪਹਿਲਾਂ ਕਿਸਾਨਾਂ ਨੂੰ ਸ਼ਰਧਾਂਜਲੀ ਦਿਓ। ਸਪੀਕਰ ਸਾਹਿਬ ਕੇਰ ਨੂੰ ਡਰੈਸ ਕਰੋ। ਜੀ। ਬੈਠੋ ਜੀ ਬੈਠੋ। ਬੈਠੋ ਬੈਠੋ। ਜੀਵਾ ਸਾਹਿਬ ਬੈਠੋ। ਬਿਠਾਓ ਤਾਂ ਸਹੀ। ਜੀਵਾ ਸਾਹਿਬ ਬੈਠੋ। ਫੀਲ ਸਾਹਿਬ ਤੇਰ ਨੂੰ ਡਰੈਸ ਕਰੋ ਜੀ ਬਾਜਵਾਜੀ ਚੇਰ ਨੂੰ ਡਰੈਸ ਕਰੋ ਸੀਐਮ ਸਾਹਿਬ ਤੇਰ ਨੂੰ ਡਰੈਸ ਕਰਨਗੇ ਪਤਾ ਹਾਂ ਜੀ ਕਰੋ ਪਤਾ ਹਾਂ ਜੀ ਕੀ ਕਰਨਗੇ ਆ ਪ੍ਰਧਾਨ ਹੈ ਜਦੋਂ ਮੈਂ ਇੱਥੇ ਹਾਂ ਹਾਂ ਹੰਕਾਰ ਹੈ ਸਰ ਮੈਂ ਨੂੰ ਹੰਕਾਰ ਕਹਿੰਦੇ ਨੇ ਮੈਂ ਆ ਇੱਥੇ ਇੱਥੇ ਕੋਈ ਨਹੀਂ ਰਿਹਾ ਹਾਂ ਗੱਲਾਂ ਕਰਦੇ ਹੋ ਗੱਲਾਂ ਵੀ ਜਾਣ ਤੱਕ ਜਾਣ ਜਾਵੇ ਗੱਲਾਂ ਸੋਨੇ ਦੇ ਬਿਸਕੁਟਾਂ ਦੇ ਸਮਗਲਿੰਗ ਤੱਕ ਚੱਲ ਗਈਆਂ ਫਿਰ ਆ ਚਾਲ ਚੱਲੀ ਔਰ ਜੋ ਮੀਰ ਬਾਈ ਦਾ ਅਜੇ ਨਿਸ਼ਾਨ ਨੂੰ ਕਹਿੰਦੇ ਅਸੀਂ ਮਟੀਰੀਅਲ ਆ ਮੋਬਾਈਲ ਰਿਪੇਅਰ ਕਰਨ ਆਲੇ ਆ ਗਏ ਮੈਂ 250 ਰੁਪਏ ਲੈ ਕੇ ਮੁਹੰਮਦ ਸਦੀਕ ਨਾਲ ਧਿਆਣੀ ਤੇ ਜਾਂਦਾ ਸੀ ਪਤਾ ਲੱਗ ਗਿਆ ਥੋੜਾ ਆ ਕੇ ਇੱਕ ਅਸੀਂ ਮੋਬਾਈਲ ਆ ਗਿਆ ਮੈਂ ਥੋੜਾ ਦੌੜ ਗਿਆ ਮੈਂ ਥੋੜਾ ਥੋੜਾ ਮੈਂ ਥੋੜਾ ਕਰ ਗਿਆ ਮੈਂ ਕਿਉਂ ਕਰ ਦਿਓ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਸਾਰੇ ਮਾਨਯੋਗ ਮੈਂਬਰ ਆਪਣੇ ਵਸੀਫ ਸਾਹਿਬ ਇੱਕ ਮਿੰਟ ਮੰਤਰੀ ਜੀ ਬੈਠੋ ਮੰਤਰੀ ਸਹਿਬਾਨ ਬੈਠਣ ਕੀਵਾ ਜੀ ਬੈਠੋ ਤੁਸੀਂ ਕੀਵਾ ਜੀ ਬੈਠੋ ਬਾਜਾ ਬੈਠੋ ਤਾਲਾ ਬਾਰੋਂ ਨਹੀਂ ਲਾਰੇ ਅੰਦੋ ਲਾਰੇ ਤਾਂ ਕਿ ਕੋਈ ਜਾਓ ਨਾ बैठो तुम्हारी हिस्ट्री है रोज बैठो हिस्ट्री है तू जाने और रोज रोज बज दियो रोज बज दियो हां ताला दुण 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 दुण। ताला अंदर लग रहा है ताकि विपक्ष बैठा रहे लोकतंत्रनु बचाइए बैठो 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 बैठो, बैठो, बैठो मंत्री जी मंत्री साहब गए ਮੈਂ ਬੈਠੋ ਜੀ ਬੈਠੋ ਬੈਠੋ ਬੈਠੇ ਤੁਸੀਂ ਬੈਠੋ ਬੈਠੋ ਆਪਣਾ ਸੀਐਮ ਸਾਹਿਬ ਆਪਣੀ ਗੱਲ ਚાલુ ਰੱਖਣਗੇ ਜੀ ਜੀ ਕਤ ਤੂੰ ਸੁਣੋਗੇ ਬਿਲਕੁਲ ਸੁਣਨਾ ਸੁਣਦਾ ਮਾਤਾ ਕਿਹੇ ਕਿਹੇ ਨੂੰ ਸੁਣਦਾ ਸੱਚ ਸਾਰੇ ਨਹੀਂ ਹੋਣ ਸਕਦੇ ਹੁੰਦੇ ਸੱਚ ਸੱਚ ਸੁਣੋ ਫਿਰ ਕੀ ਤੂੰ ਤੂੰ ਹਰੇਕ ਨੂੰ ਦੋ ਦੋ ਨਹੀਂ ਹੁੰਦੀ ਇਹ ਤੋਂ ਵੀ ਹੁੰਦਾ ਹਰੇਕ ਨੂੰ ਦੋ ਦੋ ਲੱਗੇ ਤੇ ਨੂੰ ਤੁਸੀਂ ਵੱਡੇ ਆਗੇ ਨਵੀਂ ਖਾਨਦਾਨੀ ਜਾਂਦੇ ਇਹ ਗਰੀਬਾਂ ਦੇ ਘਰਾਂ ਚੋਂ ਆਗੇ ਸਭ ਤੋਂ ਉੱਪਰ ਨੂੰ ਹੁੰਦੇ ਆਗੇ ਹਰ ਹਰ ਸਾਰੇ ਤੂੰ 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 ਤਾਂ ਬਿਨਾ ਗੱਲ ਨਹੀਂ ਕਰ ਰਿਹਾ ਕਿਸੇ ਨਾਲ ਉਹ ਤੂੰ ਛੱਡ ਯਾਰ ਤੂੰ ਛੱਡ ਯਾਰ ਜੋ ਕੁਛ ਵੀ ਚੇਹਰ ਦੀ ਆਜ਼ਾਦਤ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਤੁਸੀਂ ਗਰੀਬ ਨੂੰ ਮੈਨੂੰ ਪਤਾ ਹੈ ਜੋ ਜੋ ਕੁਝ ਵੀ ਚੇਹਰ ਦੀ ਆਜ਼ਾਦਤ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਸਾਰੇ ਮਾਣਯੋਗ ਮੈਂਬਰ ਸਭਾ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਸੀਟਾਂ ਤੇ ਬੈਠਣ ਔਰ ਹਾਊਸ ਦੀ ਕਾਰਵਾਈ ਕਰਨ ਲਈ ਤੁਹਾਨੂੰ ਤਾਂ ਸਮਝ ਦੀ ਕੱਖ ਨਹੀਂ ਉਹ ਪ੍ਰਧਾਨ ਜੀ ਉਹ ਤੁਹਾਨੂੰ ਤਾਂ ਸਮਝ ਦੀ ਕੱਖ ਨਹੀਂ ਤੁਸੀਂ ਕਿਹਨੇ ਚੱਲੇ ਹੋ ਕਹਿੰਦਾ ਮੈਂ ਆ ਇੱਥੇ ਕੌਣ ਹੁੰਦਾ ਪ੍ਰਧਾਨ ਪਹਿਲਾਂ ਆਪ ਚਾਪ ਚ ਬਣਾਓ ਬੈਠੋ ਬੈਠੋ ਲੈਂਦੇ ਨਾ ਬੈਠੋ ਇਸ ਤੋਂ ਬਾਅਦ ਕਰ ਲੈਣੇ ਇੱਕ ਕਰ ਲੈਣੇ ਜੀ ਇਕਲਾ ਤੁਸੀਂ ਤੁਸੀਂ ਬਿਲਕੁਲ ਨਹੀਂ ਬੈਠਦੇ ਨਾ ਬੈਠੋ ਕਲਾਸ ਦੇ ਵਿੱਚ ਨਰਾਇਕ ਬੱਚਿਆਂ ਨੂੰ ਖੜਾ ਕੀਤਾ ਜਾਂਦਾ ਚਲੋ ਬੈਠੋ ਖੜੇ ਹੋ ਖੜੇ ਹੋ ਬੈਠੋ ਜੀ ਬੈਠੋ ਬੈਠੇ ਇਧਰ ਮੈਂ ਸਾਰੇ ਮੈਂਬਰਸ਼ਿਪਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਟਾਲੇ ਵਾਲੀ ਗੱਲ ਹੋਈ ਹੈ ਇਹ ਸਿੰਬੋਲਿਕ ਹੈ ਇਹ ਸਿੰਬੋਲਿਕ ਗੱਲ ਕੀਤੀ ਗਈ ਹੈ ਤਾਂ ਕਿ ਦੋਨੇ ਪੱਖ ਪੱਖਰ ਵਿਪੱਖਿ ਬੈਠ ਕੇ ਮੰਤਰਣਾ ਕਰਨ ਡਿਸਕਸ਼ਨ ਕਰਨ ਜਦੋਂ ਆਪਾਂ ਬਾਹਰ ਜਾਲੇ ਜਾਣੇ ਆ ਠੀਕ ਹੈ ਤੁਹਾਡਾ ਹੱਕ ਹੈ ਪਰ ਡਿਸਕਸ਼ਨ ਤੇ ਕਰਨੀ ਜ਼ਰੂਰੀ ਹੈ ਨਾ ਪਰ ਸਪੀਕਰ ਸਾਹਿਬ ਮਈ ਚ ਲੋਕ ਇਹਨਾਂ ਨੂੰ ਜ਼ਿੰਦਾ ਲਾਉਣਗੇ ਇਹ ਯਾਦ ਰੱਖ ਲੈਣ 13 ਜੀਰੋ ਹੋਊਗਾ ਪੰਜਾਬ ਚੋਂ ਜ਼ਿੰਦਾ ਲੱਗੂਗਾ ਇਹ ਤੋਂ ਪਹਿਲਾਂ 2022 ਚ ਜ਼ਿੰਦਾ ਲੱਗਿਆ ਬੇ ਬੇ ਜਿੰਦੇ ਦੀ ਕੀਮਤ ਨਹੀਂ ਸਮਝਦੇ ਇਹ ਜਿੰਦੇ ਦੀ ਕੀਮਤ ਨਹੀਂ ਸਮਝਦੇ ਚਾਬੀ ਜਨਤਾ ਦੇ ਹੱਥ ਹੈ ਚਾਬੀ ਜਨਤਾ ਦੇ ਹੱਥ ਹੈ ਮਿਸਟਰ ਬਾਜਵਾ ਤੁਸੀਂ ਪ੍ਰਾਊਡ ਨਾ ਕਰੋ ਤੁਸੀਂ ਹੰਕਾਰ ਕਰਦੇ ਹੋ ਤੁਸੀਂ ਕਹਿੰਦੇ ਸਾਡਾ ਮਟੀਰੀਅਲ ਸਾਡਾ ਪਤਾ ਨਹੀਂ ਕੀ ਬਾਬਾ ਹੁਣ ਡਿਸਕਸ਼ਨ ਨੂੰ ਅੱਗੇ ਤੋੜੀਏ ਜੀ ਇਹ ਤੂੰ ਤੂੰ ਤੋਂ ਮੇਰਾ ਗੱਲ ਨਹੀਂ ਕਰ ਰਿਹਾ ਵੇਖੋ ਜੀ ਏ ਮਟੀਰੀਅਲ ਕਿਹਾ ਜਾਏ ਕਿਹਾ ਜਾ ਮਟੀਰੀਅਲ ਆ ਗਿਆ ਯਾਰ ਲੀਡਰ ਆਫ ਦਾ ਹਾਊਸ ਨੇ ਬੇਨਤੀ ਹੈ ਕਿ ਬੈਠਣ ਸਾਰੇ ਸਾਥੀ ਮੰਤਰੀ ਜੀ ਬੈਠੋ ਜੀਮਾ ਜੀ ਬੈਠੋ ਬੈਠੋ ਜੀ ਚੇਤਨ ਜੀ ਆਪਣੀ ਸੀਟ ਤੇ ਜਾਓ ਜੇ ਤੇ ਦੀ ਆਪਣੇ ਸੀਟ ਤੇ ਜਾਓ ਵੱਡਾ ਤੇ ਬੰਦਾ ਤੇ ਲਿਆ ਮੈਂ ਵੱਡਾ ਦਿਲ ਕਰਕੇ ਤੁਹਾਨੂੰ ਬਿਠਾਉਣਾ ਚਾਹੁੰਦਾ ਇੱਥੇ ਤੁਸੀਂ ਬਾਈਕਾਟ ਕਰ ਜਾਂਦੇ ਹੋ ਮੈਂ ਕੱਲਾ ਬੋਲੀ ਜਾਂਦਾ ਰਹਿਣਾ ਖਾਲੀ ਬੁਰ ਕੁਰਸੀਆਂ ਮੂਰੇ ਮੈਂ ਮੈਂ ਜਿੰਦਾ ਅੰਦਰੋਂ ਲਾ ਰਿਆਂ ਬਾਹਰੋਂ ਨਹੀਂ ਅੰਦਰੋਂ ਲਾ ਰਿਆਂ ਜਾ ਕੇ ਤੁਹਾਨੂੰ ਲੋਕਾਂ ਨੇ ਇਸ ਕਰਕੇ ਨਹੀਂ ਭੇਜਿਆ ਕਿ ਮਰਦਾਬਾਦ ਦੇ ਨਾਰੇ ਲਾ ਕੇ ਬਾਹਰ ਚਲੇ ਜਾਓ ਇੱਥੇ ਬਹਿ ਕੇ ਸੁਣੋ तो सुनो सुनो केयर नो ड्रेस करो जी केयर नो ड्रेस करो केयर नो ड्रेस करो तो बैठो जी बैठो बैठो जी बैठो बैठो मैं मानयोग मंत्री साहब को बेनती करता कि बैठ सारे मानयोग विधायक साहब को बेनती है कि बैठो अमन जी बैठो अपनी जगह पे अपनी जगह पे बैठो जी आप डिस्कशन कर कोई भी फ्लोर नहीं क्रॉस करेगा बैठो जी बैठो जी ਆਗਿਆ ਕਰੋ ਬੈਠੇ ਦੀ ਬੈਠੋ ਤੁਹਾਡੇ ਨਾਲ ਹਾਊਸ ਜੀ ਰਾਜਾ ਜੀ ਇਹਦਾ ਮਤਲਬ ਹੋ ਗਿਆ ਤੁਸੀਂ ਤਾਂ ਜਦੋਂ ਇਹ ਚੇਹ ਇਹ ਇਹ ਸਿਰਫ ਪ੍ਰੈਰੋਗੇਟਿਵ ਹੈ ਹੌ ਹੌ ਦਾ ਫੈਸਲਾ ਲਿਆ ਹੌ ਹੌ ਦਾ ਫੈਸਲਾ ਲਿਆ ਹੌ ਹੌ ਦਾ ਫੈਸਲਾ ਲਿਆ ਉਹ ਪਹਿਲਾਂ ਜ਼ੀਰੋ ਲੈ ਲੈਣ ਉਹ ਪਹਿਲਾਂ ਬਿਜ਼ਨਸ ਪਹਿਲਾਂ ਕੁਐਸਚਨ ਲੈ ਲੈਣ ਪਹਿਲਾਂ ਡਿਬੇਟ ਲੈਣੀ ਹੈ ਉਹਨਾਂ ਦਾ ਇਹ ਉਹਨਾਂ ਦਾ ਬੈਰੋਗ੍ਰਾਫ ਹੈ ਨਾ ਇਹ ਉਹਨਾਂ ਦਾ ਬੈਰੋਗ੍ਰਾਫ ਹੈ ਜੀਮ ਸਾਹਿਬ ਜਿਹੜੇ ਤੁਹਾਡੇ ਕੋਲ ਬੈਠਾ ਜਾਵੇ ਜੀਮ ਸਾਹਿਬ ਜਿਹੜੇ ਤੁਹਾਡੇ ਡਰੈਸ ਕਰਨਗੇ ਅੱਜ ਕੋਈ ਤੁਸੀਂ ਬੋਲਦੇ ਕੋਈ ਚੱਢੀ ਸੀਮ ਸਿੰਘ ਸਾਹਿਬ ਤੇਰੇ ਚੜ੍ਹਨਗੇ ਬੀਜੇਪੀ ਕਿੱਥੇ ਹੈ ਬੀਜੇਪੀ ਹੈ ਨਹੀਂ ਸੀਮ ਸਿੰਘ ਸਾਹਿਬ ਤੁਹਾਡੇ ਵਾਲੇ ਸਾਰੇ ਉਹ ਜਿੰਨਾਂ ਦੇ ਤੁਸੀਂ ਹੋਮ ਮਿਨਿਸਟਰ ਸੀ ਉਹ ਬੀਜੇਪੀ 'ਚ ਚਲੇ ਗਏ ਮਾਰਯੋਗ ਮੁਖਮਦ ਫਰੀਦ ਸਾਹਿਬ ਜੇਰ ਨੂੰ ਐਡਰੈਸ ਕਰੋ ਜੀ ਸ਼ਾਬਾਸ਼ ਰੌਣਾ ਜਫਰਦ ਹੋ ਜਾ ਬਸ ਬੀਜੇਪੀ ਚਲਾ ਗਿਆ ਤੁਸੀਂ ਮਰਹਿਣ ਦਿਓ ਮੁੜ ਜਾਓ ਮੁੜ ਜਾਓ ਟਾਈਮ ਹੈ ਮੁੜ ਜਾਓ मुख्यमंत्री चूडर सारे माण योग बेनती की जाती है सत्तर परसेंट कांग्रेस बीजेपी चली गई है ढके रो या बैठो सारे माण योगा बेनती है क्यों बैठन ਆਪਣੇ ਆਪਣੀ ਜਗ੍ਹਾ ਤੇ ਬੈਠਣ ਬੈਠੋ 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 ਜੀ ਬੈਠੋ ਡਾਕਟਰ ਸਾਹਿਬ ਬੈਠੋ ਰਾਜਾ ਜੀ ਬੈਠੋ ਅਮਨ ਜੀ ਬੈਠੋ ਬੈਠੋ ਜੀ ਬੈਠੋ ਜੀ ਬੈਠੋ ਬੈਠੋ ਕੋਈ ਵੀ ਕੋਈ ਵੀ ਮੈਂਬਰ ਮੈਂ ਬੈਠੋ ਤੁਸੀਂ ਬੈਠੋ ਜੀ ਮੁੱਖ ਮੰਤਰੀ ਸਾਹਿਬ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਗੱਲ ਕੰਟੀਨਿਊ ਕਰੋ ਕੱਢ ਕੇ ਨੋਟਸ ਕਰੋਗੇ ਜੀ ਜੀ ਧੰਨਵਾਦ ਤੇ ਬਹੁਤ ਬਹੁਤ ਮਿਹਰਬਾਨੀ ਸਪੀਕਰ ਸਾਹਿਬ ਅੱਜ ਜੋ ਰਾਜਪਾਲ ਸਾਹਿਬ ਦਾ ਭਾਸ਼ਣ ਜਿਹਨੂੰ ਕਿ ਜਿਹਨੂੰ ਕਿ ਪੂਰਾ ਨਹੀਂ ਹੁਣ ਦਿੱਤਾ ਗਿਆ ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਸੱਚ ਲਿਖਿਆ ਹੋਇਆ ਹੈ ਇੱਕ ਦੋ ਮਿੰਟ ਬਕੋ ਦੇ ਜਾਵੇ ਇੱਕ ਮਿੰਟ ਮੈਂ ਸਾਰੇ ਮੈਂ ਬਾਜਵਾਥਾ ਤੋਂ ਮੈਂ ਗੱਲ ਕਹੀ ਕਿਉਂ ਨਾ ਹੈ ਇਹ ਹਾਊਸ ਦੀ ਰੈਗੂਲੇਸ਼ਨ ਨਾਲ ਹੋਇਆ ਸੋ ਇਹ ਡਿਸਕਸ਼ਨ ਪਹਿਲਾ ਹੋਏਗਾ ਇਹ ਰੈਜ਼ੋਲੂਸ਼ਨ ਹੋਇਆ ਜੀ ਉਦੋਂ ਤੁਸੀਂ ਆਏ ਨਹੀਂ ਸੀ ਉਦੋਂ ਤੁਸੀਂ ਆਏ ਨਹੀਂ ਸੀ ਉਦੋਂ ਤੁਸੀਂ ਆਏ ਨਹੀਂ ਸੀ ਧਿਆਨ ਦਿਆ ਕਰੋ ਤੁਸੀਂ ਧਿਆਨ ਦਿਆ ਕਰੋ ਕਿੱਥੇ ਰੋਣ ਬਖੋ ਤੇ ਜੀ ਸਾਹਿਬ ਬਖੋ ਤੇਗਾ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਜੀ ਮੈਂ ਬੋਲਾਂ ਜੀ ਜੀ ਪਲੀਜ਼ ਪਲੀਜ਼ ਕੰਟੀਨਿਊ ਕਰੋ ਤੁਸੀਂ ਇਹ ਗੱਲ ਗੱਲ ਸਪੀਕਰ ਸਾਹਿਬ ਕੁਐਸਚਨ ਆਵਰ ਤੇ ਜ਼ੀਰੋ ਆਵਰ ਲੈਣਾ ਤੁਹਾਡਾ ਪੈਰੋਗੇਟਿਵ ਤੁਸੀਂ ਘੰਟੇ ਬਾਅਦ ਲੈ ਲਿਓ ਤੁਸੀਂ 2 ਘੰਟੇ ਬਾਅਦ ਕੁਐਸਚਨ ਆਵਰ ਕਰ ਲਿਓ ਜ਼ੀਰੋ ਕਰ ਲਿਓ ਜੇ ਤੁਸੀਂ ਜੇ ਤੁਸੀਂ ਅੱਜ ਇਸ ਗੱਲ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ ਕਿ ਰਾਜਪਾਲ ਦੇ ਬਾਸ਼ੇ ਤੇ ਡਿਬੇਟ ਸ਼ੁਰੂ ਹੋਵੇ ਤਾਂ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਰਾਜਪਾਲ ਦੇ ਬਾਸ਼ੇ ਬਾਰੇ ਜੋ ਮਾਜੀ ਬੋਲਿਓ ਬੋਲੋ ਕਿਉਂਕਿ ਹੋਰ ਤਾਂ ਕਿ ਇਹਨਾਂ ਨੇ ਚਲੇ ਜਾਣਾ ਹੈ ਇਹ ਅੰਨੀ ਧੇਰ ਬੈਠਣ ਵਾਲੇ ਹੈ ਨਹੀਂ ਇਹ ਬਿਨਾ ਸੱਤਾ ਤੋਂ ਬੈਠ ਨਹੀਂ ਸਕਦੇ ਇਹਨਾਂ ਨੂੰ ਟੀਵੀ ਤੇ ਆਉਣ ਦਾ ਚਾਹ ਹੈ ਬਾਹਰ ਜਾਣਾ ਇਹਨਾਂ ਨੇ ਹੁਣ ਬਾਹਰ ਵਾਸਤੇ ਮੈਂ ਜ਼ਿੰਦਾ ਗ੍ਰਿਫਤ ਕਰਤਾ ਹੁਣ ਬਾਹਰ ਵੀ ਨਹੀਂ ਜਾ ਸਕਦੇ ਤੇ ਮੈਨੂੰ ਵੀ ਸ਼ੌਕ ਹੈ ਨਹੀਂ ਮੈਂ 17 ਸਾਲ ਦਾ ਮਸ਼ਹੂਰ ਹੋ ਗਿਆ ਸੀ ਮੈਨੂੰ ਕਿਤੇ ਟੀਵੀ ਤੇ ਆਉਣ ਦਾ ਸ਼ੌਕ ਹੈ ਨਹੀਂ ਤੁਹਾਡੇ ਬੇਟੇ ਨੂੰ ਸ਼ੌਕ ਹੈ ਕਿ ਮੈਨੂੰ ਫਿਲਮਾਂ ਦਾ ਹੀਰੋ ਬਣਾ ਦੋ ਨਹੀਂ ਬਣਾ ਸਕਦੇ ਤੁਸੀਂ ਜੇ ਪੈਸੇ ਦੀ ਖੇਡ ਹੁੰਦੀ ਨਾ ਕਲਾ ਤੁਸੀਂ ਮੈਨੂੰ ਕਹਿੰਨਾ ਮੈਂ 150 ਰੁਪਏ ਲੈਂਦਾ ਸੀ ਮੁਹੰਮਦ ਸਰੀਕ ਤੋਂ ਮੈਂ ਲੈਂਦਾ ਸੀ ਮੈਂ ਕਲਾ ਕਰਕੇ ਮਸ਼ਹੂਰ ਹੋਇਆ ਤੁਹਾਡਾ ਬੇਟਾ ਕਿੰਨੇ ਸਾਲਾਂ ਤੋਂ ਕਹੀ ਜਾਂਦਾ ਪਾਪਾ ਮੇਰੇ ਵਾਸਤੇ ਫਿਲਮ ਬਣਾ ਦੋ ਮੈਨੂੰ ਕੋਈ ਪ੍ਰੋਡਿਊਸਰ ਹੀਰੋ ਨਹੀਂ ਲੈਂਦਾ ਇਹ ਕੀ ਪੈਸੇ ਦੀ ਖੇਡ ਨਹੀਂ ਹੁੰਦੀ ਇਹ ਪੈਸੇ ਦੀ ਖੇਡ ਨਹੀਂ ਹੁੰਦੀ ਕਲਾ ਇਹ ਜਿਹੜੀ ਆਦਤ ਹੈ ਨਾ ਕਲਾ ਇਹ ਬਹੁਤ ਦੀ ਗੱਲ ਹੈ ਹਾਂ ਤੇ ਤੁਸੀਂ ਮੈਨੂੰ ਕਹਿ ਰਹੇ ਹੋ ਇਹ 600 ਰੁਪਏ ਦਿਹਾੜੀ ਲੈਂਦਾ ਸੀ ਇਹ ਜਬਲੀਆਂ ਮਾਰਦਾ ਸੀ ਤੇ ਤੁਸੀਂ ਉਹੀ ਤੁਹਾਡਾ ਐਮਪੀ ਆ ਹੋ ਸਪੀਕਰ ਸਾਹਿਬ ਤੁਸੀਂ ਜੀ ਜੀ ਤੁਸੀਂ ਬੈਠੋ ਜੀ ਸਾਰਾ ਲੀਡਰ ਆਫ ਦਾ ਹਾਊਸ ਜਦੋਂ ਮਰਜ਼ੀ ਬੋਲ ਸਕਦਾ ਜਦੋਂ ਮਰਜ਼ੀ ਬੋਲ ਸਕਦਾ ਲੀਡਰ ਆਫ ਦਾ ਹਾਊਸ ਜਦੋਂ ਮਰਜ਼ੀ ਬੋਲ ਸਕਦਾ ਦੀ ਮੁਖਮਤੀ ਸਾਹਿਬ ਤੁਸੀਂ ਕੰਟੀਨਿਊ ਕਰੋ ਜੀ ਮੁਖਮਤੀ ਸਾਹਿਬ ਕੰਟੀਨਿਊ ਕਰੋ ਜੀ ਮਿਸਟਰ ਬਾਜਵਾ ਓ ਮਿਸਟਰ ਬਾਜਵਾ ਹੈਲੋ ਮੁਖਵਾਦੀ ਖਾਂ ਕਰ ਇੱਧਰ ਪੌਣੇ 2 ਵਜੇ ਪੌਣੇ 2 ਵਜੇ ਅਰਲੀ ਮਾਰਨਿੰਗ ਮੈਂ ਕਿਸਾਨਾਂ ਦੇ ਨਾਲ ਬਹਿ ਕੇ ਸਰਕਾਰ ਦੀਆਂ ਮੀਟਿੰਗਾਂ ਕਰਾਉਂਦੇ ਰਹਿਆ ਤੁਸੀਂ ਕਹਿੰਦੇ ਸੀ ਇਹ 8 ਵਜੇ ਤੋਂ ਬਾਅਦ ਇਹ ਮਿਲਦਾ ਨਹੀਂ ਪਾਣੇ ਦੋ ਵਜੇ ਤੁਸੀਂ ਕਿੱਥੇ ਸੀ ਤੁਸੀਂ ਡੈਕਟਿਕਾ ਨਹੀਂ ਕੀਤਾ ਤੁਸੀਂ ਸਵੇਰੇ 11 ਵਜੇ ਉੱਠ ਕੇ ਅਡਰੈਸ ਕੀਤਾ ਜਾਵੇ ਕਿਹਨੂੰ ਕੀ ਪਤਾ ਗਰੀਬ ਕੀ ਹੁੰਦਾ ਤੁਹਾਨੂੰ ਕੀ ਪਤਾ ਗਰੀਬੀ ਕੀ ਹੈ ਇਹਨਾਂ ਨੂੰ ਅਡਰੈਸ ਕੀਤਾ ਜਾਵੇ ਅੱਜ ਹਟਪੂਣ ਵਾਲੇ ਇਹ ਬੰਦਾ ਅੱਜ ਕਿਸਾਨ ਯਾਦ ਆ ਗਏ ਉਦੋਂ ਕੈਪਟਨ ਦੇ ਘਰ ਹੀ ਜਾ ਕੇ ਤੜਕੇ ਤੜਕੇ ਲਾਉਂਦੇ ਸੀ ਮਤਨ ਨੂੰ ਉਹਦਾ ਕਿਸਾਨਾਂ ਨੂੰ ਚਿੱਠੀ ਲਿਖੀ ਨਹੀਂ ਕੋਈ 726 ਮਰਵਾ ਲੈ 726 ਮਰਵਾ ਲੈ ਕਰੋ ਜੀ ਦਸ਼ਰਧਾਂਜਰੀ ਦਿੱਤੀ ਜੋ 726 ਮਰੇ ਸੀ ਲੈ ਕਿਉਂ ਨਹੀਂ ਦਿੱਤੀ ਗੱਲੇ ਗੱਲੇ ਮੁਖਮੰਤਰੀ ਸਾਹਿਬ ਫਲੋਰ ਕ੍ਰਾਸ ਨਹੀਂ ਕਰੇ ਜੀ ਬਾਈ ਨੇਮ ਬਾਈ ਨੇਮ ਦਿੱਤੀ ਹਾਂ ਜੀ ਯਾ ਤੁਸੀਂ ਜੀ ਸੀਐਮ ਥਿਸ ਇਜ਼ ਅ ਸੀਐਮ ਇਹ ਲੋਕ ਕਹਿੰਦਾ ਸੀਐਮ ਆ ਜਨਾਬ ਤੁਹਾਡਾ ਪ੍ਰੋਟੋਕਾਲ ਤੁਸੀਂ ਪ੍ਰੋਟੋਕਾਲਾਂ ਚੋਂ ਬਾਹਰ ਨਹੀਂ ਨਿਕਲਦੇ ਲੈ ਕੇ ਸਵਾ ਸਵਾ ਲੱਖ ਦੇ ਸ਼ਾਲ ਤੁਰੇ ਫਿਰਦੇ ਹੋ ਤੁਸੀਂ ਕੁਰਸੀ ਨਹੀਂ ਮਿਲਣੀ ਆਪਣਾ ਸਾਰੇ ਮਾਣਯੋਗ ਸਾਥੀ ਬੈਠਣਗੇ ਸਾਰੇ ਸਾਰੇ ਮਾਣਯੋਗ ਸਾਥੀ ਬੈਠਣਗੇ ਸੋ ਬਹਿਸ ਦਾ ਇਹਨੂੰ ਨੋਟ ਕਰ ਦਿੱਤੀਆ ਇਹਨੂੰ ਨੋਟ ਕਰ ਲਈ ਬਹਿਸ ਬਹਿਸ ਦਾ ਸਮਾਂ ਮੇਰੇ ਕੋਲੇ ਆਇਆ ਹੈ ਇਹਦੇ ਵਿੱਚ ਪਾਰਟੀਆਂ ਦੀ ਇੱਕ ਮਿੰਟ ਅਨਾਉਂਸਮੈਂਟ ਛੋੜ ਲੋ ਦੀ ਅਨਾਉਂਸਮੈਂਟ ਛੋੜ ਲੋ ਅਨਾਉਂਸਮੈਂਟ ਦੀ ਗੱਲ ਕਰਦੇ ਮੇਰੇ ਘਰ ਪਰਿਵਾਰ ਦੇ ਇਹ ਵੀ ਇੱਕ ਵਾਰ ਵੀ ਦੇ ਵਿੱਚ ਲੱਗਾ ਹਾਂ ਬਟਰੋ ਤੇ ਬਟਰ ਪਰਲੇ ਪਰਲੇ ਤੇ ਰਾਹੁਲ ਗਾਂ ਦੀ ਕਿੰਨਾ ਪਹਿਲਾਂ ਰਾਹੁਲ ਗਾਂ ਦੀ ਕਿੰਨਾ ਪਹਿਲਾਂ ਮੈਂ ਗਾਂਧੀ ਬਚਾ ਤੇ ਬੋਲ ਰਿਹਾ ਹਾਂ ਹੋਰੀ ਗਾਂਧੀ ਰਾਹੁਲ ਗਾਂਧੀ ਬਚਾ ਤੇ ਨਾ ਗਾਂਧੀ ਸਭ ਕੁਝ ਕਿਹਣਾ ਮਰਵਾਉਣ ਵਾਲੇ ਤਾਂ ਸਾਡੇ ਸੰਗ੍ਹਾ ਉੱਥੇ ਕਰਦੇ ਇੱਕ ਪਾਸੇ ਤਾਂ ਸਮਝੌਤੇ ਕਰ ਕਹ ਕਹ ਉਹਨਾਂ ਨੂੰ ਕਹ ਉਹਨਾਂ ਨੂੰ ਕਿ ਕੁਲ ਖੇਤਰ ਵੀ ਨਾ ਦੇਣ ਮੁੱਖ ਮੰਤਰੀ ਸਾਹਿਬ ਗੁਜਰਾਤ ਜਿਵੇਂ ਛੱਡਣ ਕਹਿ ਜੇ ਤੇਰੀ ਇੰਨੀ ਚੱਲਦੀ ਆ ਉਹ ਤੇਰੇ ਨੂੰ ਪੁੱਛਦਾ ਫਿਰ ਇੱਕ ਐਨਾਨਸਮੈਂਟ ਆ ਉਹ ਦਿਨ ਤੋਂ ਪਾਸੇ ਕੋਈ ਸਾਰੇ ਚਲੋ ਸਾਰੇ ਮਾਣੋ ਜ਼ੀਰੋ ਬ੍ਰੇਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠੋ ਸਦਨਾ 15 ਮਿੰਟਾਂ ਦੇ ਲਈ स्थगित ਕੀਤਾ ਜਾਂਦਾ ਹੈ